ਆਮ ਆਦਮੀ ਪਾਰਟੀ ਜਿੰਦਾਬਾਦ! ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ! ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ! ਭਗਵੰਤ ਮਾਨ ਪਾਰਟੀ, ਭਗਵੰਤ ਮਾਨ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਗੁਰਦੇਵ ਸਿੰਘ ਦੇਵ ਮਾਨ ਜਿੰਦਾਬਾਦ!
ਆਮ ਆਦਮੀ ਪਾਰਟੀ
ਦੇਵ ਮਾਨ! ਦੇਵ ਮਾਨ! ਦੇਵ ਮਾਨ! ਸਿਮਰਨ ਚੌਹਾਨ ਜਿੰਦਾਬਾਦ! ਸਿਮਰਨ ਚੌਹਾਨ ਜਿੰਦਾਬਾਦ! ਦੇਵ ਮਾਨ ਜਿੰਦਾਬਾਦ! ਦੇਵ ਸਿੰਘ ਦੇਵ ਮਾਨ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਦੇਖੋ ਜੀ, ਅੱਜ ਯੂਥ ਦੇ ਵਿੱਚ ਬਹੁਤ ਉਤਸ਼ਾਹ ਤੇ ਮੈਨੂੰ ਹਜੇ ਥੋੜ੍ਹੇ ਦਿਨ ਹੋਏ ਨੇ, 4-5 ਦਿਨ ਹੋਏ ਨੇ ਯੂਥ ਦਾ ਪ੍ਰਧਾਨ ਲੱਗਿਆ ਹਲਕਾ ਨਾਭੇ ਦੇ। ਮਾਨ ਸਾਹਿਬ ਵੱਲੋਂ, ਦੇਵ ਮਾਨ ਜੀ ਨਾਲ ਅਸੀਂ ਇੱਕ ਤੋਂ ਹੋ ਕੇ ਸ਼ੁਰੂ ਤੋਂ ਖੜ੍ਹੇ ਆ ਰਹੇ ਹਾਂ ਤੇ ਉਹਨਾਂ ਵੱਲੋਂ ਸਾਡੀ ਡਿਊਟੀ ਲਾਈ ਗਈ ਸੀ ਵੀ ਅੱਜ ਇਕੱਠ ਕਰਨ ਲਈ, ਤੇ ਅਸੀਂ ਅੱਜ ਗੁਰਦੇਵ ਸਿੰਘ ਦੇਵ ਮਾਨ ਜੀ ਦੀ ਅਗਵਾਈ 'ਚ ਡਾਕਟਰ ਬਲਵੀਰ ਜੀ ਦੀ ਰੈਲੀ ਜੋ ਹੋ ਰਹੀ ਹੈ ਨਾਭੇ, ਉਹਨਾਂ ਦੀ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਅਸੀਂ ਵੱਡਾ ਇਕੱਠ ਕਰਕੇ ਅੱਜ ਪਹੁੰਚੇ ਹਾਂ। ਘੱਟੋ ਘੱਟ 300-400 ਬੰਦਾ ਅਸੀਂ ਸਾਡਾ ਸ਼ੋਰਟ ਟਾਈਮ ਤੇ ਇਕੱਠਾ ਹੋ ਗਿਆ, ਜੋ ਸਾਨੂੰ ਹਜੇ ਕੱਲ੍ਹ ਹੀ ਸੁਨੇਹਾ ਲੱਗ ਕੇ ਅਸੀਂ ਸਭ ਨੂੰ ਸੁਨੇਹਾ ਲਾਏ ਤੇ ਜਦੋਂ ਅੱਗੇ ਤੋਂ ਜੇ ਹੋਰ ਰੈਲੀ ਵੀ ਵੱਡੀ ਰੈਲੀ ਕਰਨੀ ਹੋਵੇ, ਘੱਟੋ ਘੱਟ 1000 2000 ਬੰਦਾ ਆਰਾਮ ਨਾਲ ਹੋ ਜਾਂਦਾ।
ਕਿਹੋ ਜਿਹਾ ਰੋਲ ਹੈ ਜਿਹੜਾ ਆਉਣ ਵਾਲੇ ਸਮੇਂ 'ਚ ਯੂਥ ਦਾ ਰਹੂਗਾ, ਐਮਪੀ ਦੀ ਇਲੈਕਸ਼ਨ ਹੋਣ ਜਾ
ਦੇਖੋ ਜੀ, ਬਹੁਤ ਵਧੀਆ ਰੋਲ ਅਦਾ ਕਰਨਾ ਸੀ ਜੀ। ਪਤਾ ਕੀ ਹੈ, ਯੂਥ ਬਹੁਤ ਉਤਸ਼ਾਹ ਜੀ, ਕਿਉਂਕਿ ਆਪਣੇ ਨਾਲ ਸ਼ੁਰੂ ਤੋਂ ਚੱਲ ਰਹੇ ਨੇ, ਆਪਾਂ ਹਰੇਕ ਦੇ ਨਾਲ ਖੜ੍ਹਦੇ ਹਾਂ। ਤੇ ਗੁਰਦੇਵ ਸਿੰਘ ਦੇਵ ਮਾਨ ਜੀ ਦਾ ਬਹੁਤ ਵਧੀਆ ਇਲਾਕੇ ਦੇ ਵਿੱਚ ਪ੍ਰਭਾਵ ਹੈ ਜੀ ਤੇ ਕੰਮ ਕਰਦੇ ਨੇ, ਸਾਰਿਆਂ ਦੀਆਂ ਸਮੱਸਿਆਵਾਂ ਸੁਣਦੇ ਨੇ ਤੇ ਬਹੁਤ ਉਤਸ਼ਾਹ ਨਾਲ ਅਸੀਂ ਜੀ ਡਾਕਟਰ ਬਲਵੀਰ ਜੀ ਨੂੰ ਜਿਤਾਉਣਾ ਗੁਰਦੇਵ ਸਿੰਘ ਦੇਵ ਮਾਨ ਜੀ ਦੀ ਅਗਵਾਈ 'ਚ।